ਹਾਂ, ਇੱਕ ਪੇਸ਼ੈਂਟ ਦੇ ਜ਼ਿਆਦਾ ਇੰਜਰੀਜ਼ ਹੈ, ਲਖਵੀਰ ਸਿੰਘ ਨਾਮ ਹੈ। ਇਹ ਬੌੜਾ ਪਿੰਡ ਐਕਸੀਡੈਂਟ ਹੋਇਆ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਹੈ। ਉਹਦੇ ਮੱਥੇ ਤੇ ਸੱਟ ਹੈ, ਉਹਦੇ ਟਾਂਕੇ ਲਾ ਰਹੇ ਆ ਬਾਕੀ।
ਮੈਨੂੰ ਫੜਾ ਆਪਣੇ ਵਾਲੇ।
ਮੈਨੂੰ ਹੀ ਨਹੀਂ ਪਤਾ ਵੀ ਮੈਂ ਕਿਹਨੂੰ ਫੜਾਦਾ।
ਚਲੋ ਉੱਥੇ ਦੇਖ ਲਾਂਗੇ, ਉਹਦਾ ਕਿਹੜਾ ਕਿਸੇ।
ਹੋਰ ਦਿਖਾ ਕਿੱਥੇ ਤੱਕ।
ਚੱਲ ਕੋਈ।
ਹਾਂਜੀ।
ਇੱਧਰ ਨੂੰ।
ਇੱਥੇ ਨਾ ਲਾਓ, ਇੱਥੇ ਨਾ ਲਾਓ।
ਅੱਗੇ ਲਾ ਲਓਗਾ।
ਹੈਲੋ, ਹਾਂ ਬਾਈ।
ਇੱਧਰ ਹੋਈ ਬਾਈ ਸਾਈਡ ਤੇ।
ਠੀਕ ਆ, ਟੂਹੀ ਚ ਸੱਟ ਹੈ ਮੇਰੇ, ਟੂਹੀ ਚ ਸੱਟ ਹੈ ਇੱਕ ਲੱਤ ਤੇ ਮੜੀ।
ਇਹਦਾ ਫੋਨ ਕਿਸੇ ਦੇ ਹੱਥ ਲੱਗ ਗਿਆ ਮੈਨੂੰ ਲੱਗਦਾ। ਮੈਂ ਫੜਾ ਤਾ ਯਾਰ ਕਿਸੇ ਨੂੰ, ਕੀ
ਦੇ ਫੜਾਇਆ ਹੋਣਾ ਆਪਣੇ ਵਾਲੇ ਨੂੰ
ਮੈਨੂੰ ਹੀ ਨਹੀਂ ਪਤਾ ਵੀ ਮੈਂ ਕਿਹਨੂੰ ਫੜਾਤਾ।
ਚਲੋ ਉੱਥੇ ਦੇਖ ਲਾਂਗੇ, ਉਹਦਾ ਕਿਹੜਾ ਕਿਸੇ
ਹੋਰ ਦਿਖਾ ਕਿੱਥੇ ਤੱਕ। ਚੱਲ ਕੋਈ ਚੱਕਰ ਨਹੀਂ, ਹੋਰ ਤਾਂ ਨਹੀਂ। ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਤੇ ਅਸੀਂ ਟਰਾਲੇ ਨੂੰ ਪਾਸ ਕਰਦੇ ਤੇ ਸਾਨੂੰ ਪਿਕਅਪ ਵਾਲੇ ਨੇ ਟ੍ਰਿਪਲ ਪਾਸ ਕਰਕੇ ਵਿਚਾਲੇ ਪਿਕਅਪ ਡਾਤੀ।
ਹੂੰ ਹੂੰ।
ਅਸੀਂ ਜਦੋਂ ਬ੍ਰੇਕ ਮਾਰੇ ਟਰੈਕ ਦੇ, ਟਰਾਲੀ ਪਲਟ ਗਈ।
ਅਹ ਕ- ਅਹ ਜਿਹੜੇ ਪਿਕਅਪ ਦੇ ਹੋਰ ਟਰਾਲੀਆਂ ਪਾਈਆਂ ਨੇ, ਕਿੰਨੀਆਂ ਟਰਾਲੀਆਂ?
ਇਹ ਇੱਕ ਟਰਾਲੀ ਪਾਈ ਹੋਈ ਸੀ ਪਿਕਅਪ ਦੇ।
ਤੁਹਾਨੂੰ ਜੱਜਮੈਂਟ ਨਹੀਂ ਹੋਈ ਫਿਰ?
ਜੱਜਮੈਂਟ ਤਾਂ ਉਹਨੇ ਜਦੋਂ ਮੂਹਰੇ ਲਿਆ ਕੇ ਫਸਾਤੀ, ਪੂਰਾ ਪੂਰਾ ਥੋਂ ਰਹਿ ਗਿਆ ਸੀ, ਪਾਸ ਕਰ ਰਹੇ ਸੀਗੇ, ਉਦੋਂ ਹੀ ਪਤਾ ਲੱਗਿਆ ਬਸ। ਉਦੋਂ ਇੱਕੋ ਲੱਤ ਟਰੈਕ ਦੇ ਸੀ ਬ੍ਰੇਕ ਮਾਰੇ ਤਾਂ ਟਰਾਲੀ ਪਲਟੀ।
ਟਰਾਲੀ ਪਲਟ। ਕਿੰਨੇ ਬੰਦੇ ਤੁਸੀਂ ਟਰਾਲੀ ਵਿੱਚ ਸੀ?
ਅਸੀਂ ਦਸ ਬੰਦੇ ਤੇ, ਚਾਰ ਬੰਦੇ ਟਰੈਕ ਤੇ ਤੇ ਬਾਕੀ ਟਰਾਲੀ 'ਚ।
ਦਸ ਬੰਦੇ ਤੇ। ਫਿਰ ਕਿਹਨੇ ਕੱਢਿਆ ਕਿ- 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 ਕਿਹਨੇ ਕੱਢਿਆ ਬਾ- ਅੰਦਰੋਂ ਤੁਸੀਂ
ਸੱਟਾਂ ਕਿਹਦੇ ਕਿਹਦੇ ਲੱਗੀਆਂ?
ਨਾ, ਟਰਾਲੀ ਪਲਟ ਗਈ, ਆਪੇ ਨਿਕਲ ਗਈ।
ਜਾਂ ਟਰਾਲੀ ਪਲਟੀ ਆ? ਤੁਹਾਡੇ ਕਿੱਥੇ ਕਿੱਥੇ ਲੱਗੀਆਂ ਨੇ ਸੱਟਾਂ?
ਉਰੀ ਆ ਸੱਟ, ਬਸ ਟਾਂਕੇ ਲੱਗੇ ਤਿੰਨ ਚਾਰ।
ਬਾਕੀ ਜਿਹੜੇ ਮੂਹਰੇ ਟਰੈਕਟਰ ਤੇ ਜੋ ਬੈਠੇ ਸੀ ਉਹ ਤੇ ਉਹਨਾਂ ਦੇ ਕਿੱਥੇ ਕਿੱਥੇ ਸੱਟਾਂ?
ਆਹੀ ਮੁੰਡੇ ਸੀਗੇ ਮੇਰੇ ਨਾਲ ਟਰੈਕਟਰ ਤੇ, ਕੋਈ ਸੱਟ ਲੱਗੀ ਨਹੀਂ ਹੈਗੀ, ਬਚਤ ਰਹਿ ਗਈ।
ਬਸ ਠੀਕ ਹੈ ਜੀ, ਓਕੇ।
ਟਰੈਕਟਰ ਤਾਂ ਪਲਟੀ ਨਹੀਂ ਹੈਗਾ, ਇਕੱਲੀ ਟਰਾਲੀ ਹੀ ਪਲਟੀ ਜਦੋਂ ਬ੍ਰੇਕ ਮਾਰੇ।
ਕੀ ਲੱਗਦਾ ਜਿਹੜੇ ਵੱਡੀ ਜਿਹੜੀ ਹੈਗੀ ਆ ਅਣਗਹਿਲੀ ਆ ਉਹਨਾਂ ਦੀ, ਕਿਉਂ ਵੱਡਾ ਹਾਦਸਾ ਹੋ ਸਕਦਾ ਸੀ ਜਿਵੇਂ ਤੇਜ਼?
ਉਹ ਤਾਂ ਹੋ ਹੀ ਸਕਦਾ ਸੀ ਜਦੋਂ ਟ੍ਰਿਪਲ ਪਾਸ ਕਰਦੇ ਨੇ। ਹੁਣ ਆਪਾਂ ਕਿਸੇ ਚੀਜ਼ ਨੂੰ ਪਾਸ ਕਰਨ ਲੱਗੇ ਨਾ, ਉਹ ਇਦੋਂ ਬਾਅਦ ਪਾਸ ਕਰਦੇ ਨੇ ਤਾਂ ਵਿਚਾਲੇ ਆਪਣੀ ਉਹ ਫਸ ਗਈ। ਜੇ ਨਾ ਕਰਦੇ ਤਾਂ ਆਪਾਂ ਲੰਘੇ ਜਾਂਦੇ।
ਹੂੰ ਸੜਕ ਸਿੰਗਲ ਵੇ ਆ ਉਹ?
ਹੂੰ ਹੂੰ
ਸਿੰਗਲ ਆ ਸੜਕ ਤਾਂ।
ਹੂੰ।
ਹੁਣ ਟਰੈਕਟਰ ਦਾ ਹੋਇਆ?
ਟਰੈਕ ਦਾ ਹਾਂ ਨੁਕਸਾਨ ਹੋਇਆ ਟਰੈਕ ਦਾ।
ਟਰਾਲੀ
ਉਹ ਜਦੋਂ ਵਿਚਾਲੇ ਫਸ ਗਿਆ, ਉਹਦੇ ਵਿੱਚ ਪਿਕਅਪ ਚ ਰੈਡੀਏਟਰ ਰੂਟਰ ਫੁੱਟ ਗਿਆ।
ਪਿਕਅਪ ਵਾਲਾ ਚਲਿਆ ਗਿਆ, ਭੱਜ ਗਿਆ ਉੱਥੋਂ?
ਉਹ ਤਾਂ ਭੱਜ ਗਿਆ, ਤਾਂ ਰੁਕੀ ਨਹੀਂ।
ਟਰਾਲੀ ਵੀ ਪਲਟ ਗਈ ਨਾਲੇ?
ਹਾਂ, ਟਰਾਲੀ ਪਲਟ ਗਈ ਸੀ।
ਅਹ ਕਿਹੜੀ ਜਗ੍ਹਾ ਤੋਂ ਆ ਰਹੇ ਤੁਸੀਂ?
ਅਸੀਂ ਕਿਸ਼ਨਗੜ੍ਹ ਤੋਂ, ਮਾਨਸਾ।
ਇਸ ਠੀਕ। ਕੇਸ ਆਇਆ, ਕਾਹਦੇ ਨਾਲ ਐਕਸੀਡੈਂਟ ਹੈ, ਕਿੰਨੇ ਕੁ ਇੰਜਰਡ ਨੇ?
ਇੱਕ ਪੇਸ਼ੈਂਟ ਦੇ ਜ਼ਿਆਦਾ ਇੰਜਰੀਜ਼ ਹੈ, ਲਖਵੀਰ ਸਿੰਘ ਨਾਮ ਹੈ। ਇਹ ਬੌੜਾ ਪਿੰਡ ਐਕਸੀਡੈਂਟ ਹੋਇਆ, ਇੱਕ ਸੌ ਅੱਠ ਐਂਬੂਲੈਂਸ ਲੈ ਕੇ ਆਈ ਹੈ। ਉਹਦੇ ਮੱਥੇ 'ਤੇ ਸੱਟ ਹੈ, ਉਹਦੇ ਟਾਂਕੇ ਲਾ ਰਹੇ ਆ। ਬਾਕੀਆਂ ਦੇ ਮਾੜੀਆਂ ਮੋਟੀਆਂ ਸੱਟਾਂ ਨਾਲ ਹੈ ਆ।
ਐਕਸੀਡੈਂਟ ਕਾਹਦੇ ਨਾਲ ਹੋਇਆ, ਪਤਾ ਲੱਗਿਆ ਕੁਛ?
ਕੁਛ ਓਵਰਟੇਕ ਕਰ ਰਹੇ ਸੀ, ਇਹ ਟਰੈਕਟਰ 'ਤੇ ਸੀ, ਇਹ ਦੱਸ ਰਹੇ।
ਕਿੰਨੇ ਜਣੇ ਸੀਗੇ ਨਾਲ ਜਿਹੜੇ ਇੰਜਰਡ ਹੋਏ?
ਨਾਲ ਤਿੰਨ ਜਣੇ ਹੋਰ ਹੈ।
ਉਹਨਾਂ ਦੇ ਕਿੱਥੇ ਕਿੱਥੇ ਸੱਟਾਂ?
ਇੱਕ ਦੇ ਪੈਰ 'ਤੇ ਹੈ, ਇੱਕ ਦੇ ਬੈਕ ਏਕ ਹੈ ਔਰ ਇੱਕ ਦੇ ਮੋਢੇ 'ਤੇ ਹੈ।